ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਕਿ ਦੋ ਮਿੰਟ ਦਾ ਫਾਰਮੂਲਾ ਯਾਦ ਕਰਨਾ। ਉਹ ਫਾਰਮੂਲਾ ਆ ਕਿ ਜਿੰਨਾਂ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਜਿਹੜੇ ਅੱਜ ਦਾ ਕੰਮ ਕਹਿ ਦਿੰਦੇ ਮੈਂ ਥੋੜ੍ਹੀ ਦੇਰ ਬਾਅਦ ਕਰਦਾ, ਕੋਈ ਨਹੀਂ ਰੁਕ ਕੇ ਕਰ ਲੂੰ, ਸ਼ਾਮਾਂ ਨੂੰ ਕਰ ਲੂੰ, ਸਵੇਰੇ ਕਰ ਲੂੰ, ਭਾਵ ਕਿ ਬਹਾਨੇ ਬਣਾਈ ਜਾਣੇ ਅਤੇ ਕੰਮ ਨੂੰ ਸ਼ੁਰੂ ਨਾ ਕਰਨਾ, ਕਿਉਂਕਿ ਕੋਈ ਵੀ ਕੰਮ ਜਿਹੜਾ ਵਾ ਉਹ ਸ਼ੁਰੂ ਕਰਨਾ ਹੀ ਔਖਾ ਹੁੰਦਾ। ਜਦੋਂ ਉਹ ਕੰਮ ਨੂੰ ਸ਼ੁਰੂ ਕਰ ਲਈਏ ਨਾ, ਫਿਰ ਉਹ ਆਪਣੇ ਆਪ ਖਤਮ ਵੀ ਹੋ ਜਾਂਦਾ, ਕਿਉਂਕਿ ਫਿਰ ਜਦੋਂ ਸ਼ੁਰੂ ਕੀਤੇ ਕੰਮ ਨੂੰ ਛੱਡੀਦਾ ਨਾ, ਤਾਂ ਉਹ ਫਿਰ ਦਿਮਾਗ ਨੂੰ ਇੱਕ ਮੈਸੇਜ ਦਿੰਦਾ ਰਹਿੰਦਾ ਕਿ ਇਹ ਕੰਮ ਅਧੂਰਾ ਪਿਆ ਵਾ, ਇਹ ਕੰਮ ਅਧੂਰਾ ਪਿਆ, ਤਾਂ ਵਿਅਕਤੀ ਫਿਰ ਉਹ ਕੰਮ ਨੂੰ ਕੰਪਲੀਟ ਕਰ ਲੈਂਦਾ ਆ, ਕੰਮ ਭਾਵੇਂ ਕੋਈ ਵੀ ਹੋਵੇ। ਹੁਣ ਜੇਕਰ ਕਿਸੇ ਨੇ ਕੋਈ ਕਿਤਾਬ ਪੜ੍ਹਨੀ ਸ਼ੁਰੂ ਕਰਨੀ ਆ ਨਾ, ਤਾਂ ਉਹ ਸੋਚਦਾ ਕੋਈ ਨਹੀਂ ਮੈਂ ਸ਼ਾਮਾਂ ਨੂੰ ਸ਼ੁਰੂ ਕਰੂੰ, ਜਾਂ ਨਹੀਂ ਮੈਂ ਨਾ ਸੋਮਵਾਰ ਤੋਂ ਸ਼ੁਰੂ ਕਰੂੰ। ਇਸ ਤਰ੍ਹਾਂ ਕਰਕੇ ਕਿਤਾਬ ਸ਼ੁਰੂ ਕਰਨ ਦੇ ਨਾਲ ਇਹ ਬਹਾਨੇ ਚੱਲਦੇ ਆ, ਕਿਉਂਕਿ ਜੀਅ ਨਹੀਂ ਨਾ ਕਰਦਾ ਹੁੰਦਾ ਸ਼ੁਰੂ ਕਰਨ ਨੂੰ, ਅਤੇ ਫਿਰ ਵਿਅਕਤੀ ਜਿਹੜਾ ਉਹ ਬਹਾਨੇ ਬਣਾਈ ਜਾਂਦਾ ਕਿ ਮੈਂ ਆਹ ਕਰ ਲੂੰ, ਜਾਂ ਕੋਈ ਹੋਰ ਕੰਮ ਕਰਨਾ ਹੋਵੇ ਅਤੇ ਕਿਤੇ ਕੋਈ ਮੈਰਿਜ ਹੋਵੇ ਜਾਂ ਕੋਈ ਹੋਰ ਫੰਕਸ਼ਨ ਹੋਵੇ ਰਿਸ਼ਤੇਦਾਰੀ 'ਚ, ਨਹੀਂ ਉਹ ਵੇਖ ਲਊ, ਫਿਰ ਬਾਅਦ 'ਚ ਫਰੀ ਹੋ ਕੇ ਕੋਈ ਕੰਮ ਸ਼ੁਰੂ ਕਰੂੰਗਾ। ਭਾਵ ਕਿ ਉਸ ਕੰਮ ਦਾ ਉਸ ਫੰਕਸ਼ਨ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਪਰ ਫਿਰ ਵੀ ਬੰਦਾ ਜਿਹੜਾ ਉਹ ਬਹਾਨੇ ਬਣਾਉਂਦਾ ਵਾ। ਪਰ ਇਹ ਦੋ ਮਿੰਟ ਦਾ ਫਾਰਮੂਲਾ ਜਿਹੜਾ ਨਾ, ਜੇਕਰ ਤੁਸੀਂ ਇਹ ਵਰਤਣਾ ਸ਼ੁਰੂ ਕਰ ਦਿਓਗੇ ਨਾ, ਤਾਂ ਤੁਸੀਂ ਕੋਈ ਵੀ ਕੰਮ ਜਿਹੜਾ ਵਾ ਉਹ ਪੈਂਡਿੰਗ ਨਹੀਂ ਕਰੋਗੇ, ਕੋਈ ਵੀ ਕੰਮ ਸ਼ਾਮ 'ਤੇ ਸਵੇਰ 'ਤੇ ਨਹੀਂ ਪਾਓਗੇ। ਜਦੋਂ ਉਹ ਕੰਮ ਨੂੰ ਸ਼ੁਰੂ ਕਰੋਗੇ ਤੇ ਖਤਮ ਕਰਕੇ ਹੀ ਹਟੋਗੇ। ਇਹ ਦੋ ਮਿੰਟ ਦਾ ਫਾਰਮੂਲਾ ਜਿਹੜਾ ਨਾ ਇਹ ਵਰਤੋਗੇ। ਤੇ ਹੁਣ ਕਈ ਵਾਰੀ ਕੀ ਕਰਨਾ, ਭੈਣਾਂ ਘਰ ਜਿਹੜੀਆਂ ਵਾ ਉਹਨਾਂ ਨੇ ਕੋਈ ਸੂਟ ਸਿਲਾਈ ਕਰਨਾ ਹੋਵੇ ਤੇ ਉਹ ਕਹਿਣਗੀਆਂ ਨਹੀਂ ਮੈਂ ਕੱਲ੍ਹ ਨੂੰ ਹੀ ਕੱਟੂੰਗੀ, ਕੱਲ੍ਹ ਨੂੰ ਸੀਊਂਗੀ, ਜਾਂ ਆਹ ਕੰਮ ਕਰ ਲਾਂ, ਜਾਂ ਕੋਈ ਵੀ ਬਹਾਨੇ ਬਣਾਈ ਜਾਣੇ ਅਤੇ ਉਹ ਕੰਮ ਨੂੰ ਅੱਗੇ ਅੱਗੇ ਪਾਈ ਜਾਣਾ। ਪਰ ਜਦੋਂ ਕੋਈ ਵਿਅਕਤੀ ਕੋਈ ਕੰਮ ਸ਼ੁਰੂ ਕਰ ਲੈਂਦਾ ਨਾ, ਤਾਂ ਫਿਰ ਉਹ ਅਧੂਰਾ ਨਹੀਂ ਛੱਡਦਾ ਹੁੰਦਾ, ਕਿਉਂਕਿ ਅਧੂਰਾ ਕੰਮ ਛੱਡਿਆ ਦਿਮਾਗ ਨੂੰ ਮੈਸੇਜ ਦਿੰਦਾ ਰਹਿੰਦਾ ਕਿ ਇਹ ਕੰਮ ਜਿਹੜਾ ਅਧੂਰਾ ਪਿਆ ਵਾ। ਅਤੇ ਉਹ ਫਾਰਮੂਲਾ ਕੀ ਆ, ਆਜੋ ਆਪਾਂ ਉਹਦੇ ਬਾਰੇ ਗੱਲ ਕਰੀਏ। ਜਦੋਂ ਵੀ ਤੁਸੀਂ ਕੋਈ ਕੰਮ ਸ਼ੁਰੂ ਕਰਨਾ ਆ, ਭਾਵੇਂ ਤੁਸੀਂ ਕੋਈ ਬੁੱਕ ਪੜ੍ਹਨੀ ਸਟਾਰਟ ਕਰਨੀ ਆ ਜਾਂ ਕੋਈ ਹੋਰ ਕੰਮ ਸ਼ੁਰੂ ਕਰਨਾ, ਤਾਂ ਤੁਸੀਂ ਆਪਣੇ ਦਿਮਾਗ ਨੂੰ ਸਿਰਫ ਇਹ ਇੱਕ ਮੈਸੇਜ ਦੇਣਾ ਕਿ ਮੈਂ ਇਹ ਕੰਮ ਸਿਰਫ ਦੋ ਮਿੰਟ ਕਰਨਾ, ਇਸ ਤੋਂ ਵੱਧ ਨਹੀਂ ਕਰਨਾ। ਜੇਕਰ ਕੋਈ ਕਿਤਾਬ ਪੜ੍ਹਨੀ ਆ ਨਾ, ਤਾਂ ਤੁਸੀਂ ਇਹ ਕਹਿਣਾ ਕਿ ਸਿਰਫ ਦੋ ਮਿੰਟ ਪੜ੍ਹ ਕੇ ਮੈਂ ਛੱਡ ਦੇਣੀ ਆ, ਫਿਰ ਨਹੀਂ ਮੈਂ ਪੜ੍ਹਨੀ। ਫਿਰ ਤੁਸੀਂ ਜਦੋਂ ਕੋਈ ਵੀ ਕੰਮ ਦੋ ਮਿੰਟਾਂ ਵਾਸਤੇ ਕਰਨ ਬੈਠੋਗੇ ਨਾ ਕਿ ਮੈਂ ਸਿਰਫ ਦੋ ਮਿੰਟ ਹੀ ਕਰਨਾ, ਤਾਂ ਦੇਖਿਓ ਕੰਮ ਦੇ ਵਿੱਚ ਤੁਹਾਡੀ ਲਗਨ ਇੰਨੀ ਲੱਗ ਜਾਣੀ ਆ ਕਿ ਜੇ ਬੁੱਕ ਪੜ੍ਹਨ ਬੈਠੋਗੇ ਤਾਂ ਤੁਸੀਂ ਆਪਣੇ ਇੰਟਰਸਟ ਦੇ ਨਾਲ ਉਹ ਬੁੱਕ ਜਿੰਨਾ ਮਨ ਕਰੂਗਾ ਪੜ੍ਹ ਕੇ ਅਤੇ ਫਿਰ ਬੰਦ ਕਰੋਗੇ, ਤੁਹਾਡਾ ਦਿਲ ਨਹੀਂ ਕਰੂਗਾ ਕਿ ਮੈਂ ਪੜ੍ਹਨੋਂ ਹਟਾਂ। ਜੇਕਰ ਤੁਸੀਂ ਕੋਈ ਹੋਰ ਕੰਮ ਕਰਨਾ ਤਾਂ ਸਿਰਫ ਦੋ ਮਿੰਟ ਸੋਚ ਕੇ ਕਰੋ ਕਿ ਮੈਂ ਸਿਰਫ ਦੋ ਮਿੰਟ ਕਰਨਾ, ਉਸ ਤੋਂ ਬਾਅਦ ਨਹੀਂ ਕਰਨਾ। ਅਤੇ ਜਿਹੜੇ ਵੀ ਕੰਮ ਨੂੰ ਹੱਥ ਪਾਓਗੇ ਨਾ ਤੁਸੀਂ, ਉਹ ਪੂਰਾ ਕਰਕੇ ਹੀ ਰਹੋਗੇ। ਬਸ ਕੋਈ ਵੀ ਕੰਮ ਦੀ ਆਰੰਭਤਾ ਜਿਹੜੀ ਉਹੀ ਔਖੀ ਹੁੰਦੀ ਆ। ਕਿਸੇ ਵੀ ਕੰਮ ਨੂੰ ਸ਼ੁਰੂ ਕਰਨਾ ਔਖਾ ਹੁੰਦਾ ਆ। ਜਦੋਂ ਕੋਈ ਵਿਅਕਤੀ ਉਸ ਕੰਮ ਨੂੰ ਕਰਨ ਬੈਠ ਜਾਂਦਾ ਨਾ, ਫਿਰ ਹਰੇਕ ਵਿਅਕਤੀ ਦਾ ਮਨ ਹੁੰਦਾ ਕਿ ਇਹਨੂੰ ਹੁਣ ਮੈਂ ਬੈਠ ਤੇ ਗਿਆ, ਕਰਕੇ ਹੀ ਉੱਠਾਂ, ਕਿਉਂਕਿ ਫਿਰ ਉਹ ਇਹ ਭੁੱਲ ਜਾਂਦਾ ਵਾ ਕਿ ਮੈਂ ਸਿਰਫ ਦੋ ਮਿੰਟ ਕਰਨਾ, ਕਿਉਂਕਿ ਉਹਦੇ ਵਿੱਚ ਰੁਚੀ ਵੱਧ ਜਾਂਦੀ ਆ। ਇਸ ਕਰਕੇ ਸਿਰਫ ਇਹ ਦੋ ਮਿੰਟ ਦਾ ਫਾਰਮੂਲਾ ਤੁਹਾਡਾ ਪੂਰਾ ਕੰਮ ਕਰਕੇ ਛੱਡੇਗਾ।